ਬੱਚਿਓ, ਗੁਰਬਾਣੀ ਦੇ ਵਿੱਚ ਇਹ ਜੋ ਸ਼ਬਦ ਤੁਸੀਂ ਵੇਖ ਰਹੇ ਹੋ, ਪੰਕਤੀਆਂ, ਇਹਨਾਂ ਨੂੰ ਆਮ ਹੀ ਸੰਗਤਾਂ ਗਲਤ ਉਚਾਰਨ ਕਰ ਜਾਂਦੀਆਂ, ਕਿਉਂਕਿ ਪਤਾ ਨਹੀਂ ਲੱਗਦਾ ਕਿ ਕਿਵੇਂ ਅੱਖਰ ਇਹ ਸ਼ਬਦ ਉਚਾਰਨ ਕਰਨੇ ਨੇ, ਕਿਹਨਾਂ ਦੇ ਉੱਤੇ ਅਧਕ ਲਾ ਕੇ ਉਚਾਰਨ ਕਰਨਾ ਹੈ ਤੇ ਕਿਹੜਾ ਸ਼ਬਦ ਪੋਲਾ ਉਚਾਰਨ ਕਰਨਾ ਹੈ। ਆਪਾਂ ਇਹ ਤਿੰਨ ਪੰਕਤੀਆਂ ਲਿਖੀਆਂ ਗੁਰਬਾਣੀ ਦੇ ਵਿੱਚੋਂ ਤੇ ਜਿਨ੍ਹਾਂ ਦਾ ਆਪਾਂ ਅੱਜ ਸ਼ੁੱਧ ਉਚਾਰਨ ਸਿੱਖਾਂਗੇ ਕਿ ਕਿਵੇਂ ਉਚਾਰਨ ਕਰਨਾ ਹੈ। ਪਹਿਲੀ ਪੰਕਤੀ ਆਉਂਦੀ ਹੈ ਗੁਰਬਾਣੀ ਦੇ ਵਿੱਚ 576 ਅੰਗ ਤੇ।
ਠੀਕ ਹੈ।
576 ਅੰਗ ਤੇ ਇਹ ਪੰਕਤੀ ਆਉਂਦੀ ਹੈ, ਸੋ ਘਰ ਲੱਧਾ ਸਹਿਜ ਸਮੱਧਾ ਹਰ ਕਾ ਨਾਮ ਆਧਾਰਾ। ਇਸ ਨੂੰ ਲੱਧਾ ਨਹੀਂ ਬੋਲਣਾ, ਅਧਕ ਲਾ ਕੇ ਉਚਾਰਨ ਕਰਨਾ ਲੱਧਾ।
ਠੀਕ ਹੈ ਜੀ, ਲੱਧਾ।
ਕਈ ਸੰਗਤਾਂ ਸਮਧਾ ਪੜ ਜਾਂਦੀਆਂ, ਸਮਧਾ ਨਹੀਂ ਉਚਾਰਨ ਕਰਨਾ, ਇਸ ਨੂੰ ਅਧਕ ਲਾ ਕੇ ਉਚਾਰਨ ਕਰਨਾ। ਸੋ ਘਰ ਲੱਧਾ ਸਹਿਜ ਸਮੱਧਾ।
ਸੋ ਘਰ ਲੱਧਾ ਸਹਿਜ ਸਮੱਧਾ।
ਹਾਂ, ਸਮੱਧਾ। ਹਰ ਕਾ ਨਾਮ ਆਧਾਰਾ। ਆਧਾਰਾ ਐੜੇ ਕੰਨਾ ਲਾ ਕੇ, ਧੱਦੇ ਕੰਨਾ ਰਾਰੇ ਕੰਨਾ, ਆਧਾਰਾ। ਸੋ ਘਰ ਲੱਧਾ ਸਹਿਜ ਸਮੱਧਾ ਹਰ ਕਾ ਨਾਮ ਆਧਾਰਾ। ਇਹ 576 ਅੰਗ ਤੇ ਪੰਕਤੀ ਆਉਂਦੀ ਹੈ।
ਠੀਕ ਹੈ ਜੀ।
ਇਸ ਪੰਕਤੀ ਦੀ ਸਮਝ ਲੱਗ ਗਈ ਨਾ?
ਹਾਂਜੀ।
ਹਾਂ, ਦੂਜੀ ਇਹ ਵਾਰ ਵਡਹੰਸ ਦੀ ਆਉਂਦੀ ਹੈ, 585 ਅੰਗ ਤੇ ਸ਼ੁਰੂ ਹੁੰਦੀ ਹੈ।
ਠੀਕ ਹੈ ਜੀ।
585 ਅੰਗ ਤੇ ਵਾਰ ਸ਼ੁਰੂ ਹੁੰਦੀ ਹੈ ਵਡਹੰਸ ਦੀ। ਵਡਹੰਸ ਕੀ ਵਾਰ ਮਹੱਲਾ ਚੌਥਾ। ਵਡਹੰਸ ਕੀ ਵਾਰ ਮਹੱਲਾ ਚੌਥਾ। ਥੱਲੇ ਆਉਂਦਾ ਲੱਲਾ, ਲੱਲੇ ਕੰਨਾ ਉੱਤੇ ਬਿੰਦੀ। ਦੋ ਲੱਲੇ ਲਿਖੇ ਨੇ ਤੇ ਕੰਨਾ ਲੱਗਾ ਉੱਤੇ ਬਿੰਦੀ ਲੱਗੀ ਹੈ। ਇਸ ਨੂੰ ਲੱਲਾ ਨਹੀਂ ਬੋਲਣਾ, ਇਸ ਨੂੰ ਪੋਲਾ ਉਚਾਰਨ ਕਰਨਾ, ਲਲਾ।
ਲਲਾ।
ਹਾਂ, ਬਿੰਦੀ ਲਾ ਕੇ ਲਲਾ।
ਲਲਾ।
ਹਾਂ, ਲਲਾ। ਬਹਿਲੀਮਾ ਕੀ ਧੁਨ ਗਾਵਣੀ। ਬਹਿਲੀਮਾ ਕੀ ਧੁਨ ਗਾਵਣੀ। ਵਡਹੰਸ ਕੀ ਵਾਰ ਮਹੱਲਾ ਚੌਥਾ, ਲਲਾ ਬਹਿਲੀਮਾ ਕੀ ਧੁਨ ਗਾਵਣੀ। ਇਸ ਨੂੰ ਪੋਲਾ ਉਚਾਰਨ ਕਰਨਾ, ਲਲਾ।
ਲਲਾ।
ਹਾਂ, ਲੱਲਾ ਨਹੀਂ ਬੋਲਣਾ।
ਠੀਕ ਹੈ ਜੀ।
ਠੀਕ ਆ, ਕਿਉਂਕਿ ਕਈ ਸੰਗਤਾਂ ਜਿਹੜੀਆਂ ਘਰਾਂ 'ਚ ਸਹਿਜ ਪਾਠ ਕਰਦੀਆਂ ਨਾ, ਆਮ ਸੰਗਤਾਂ ਜਾਂ ਗ੍ਰੰਥੀ ਸਿੰਘ ਵੀਰ ਭਰਾ ਪਾਠ ਕਰਦੇ ਨੇ, ਉਹ ਇਸ ਨੂੰ ਲੱਲਾ ਕਹਿ ਦਿੰਦੇ, ਲੱਲਾ ਬਹਿਲੀਮਾ ਕੀ ਧੁਨ ਗਾਵਣੀ। ਪਰ ਇਸ ਨੂੰ ਪੋਲਾ ਉਚਾਰਨ ਕਰਨਾ ਹੈ, ਬਿੰਦੀ ਲਾ ਕੇ ਉਚਾਰਨ ਕਰਨਾ ਹੈ। ਬਿੰਦੀ ਲੱਗੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ, ਲਲਾ ਬਹਿਲੀਮਾ ਕੀ ਧੁਨ ਗਾਵਣੀ, ਇਹ 585 ਅੰਗ ਤੇ ਵਾਰ ਸ਼ੁਰੂ ਹੁੰਦੀ ਹੈ।
ਠੀਕ ਹੈ ਜੀ।
ਇਹ ਪੰਗਤੀ ਸਮਝ ਲੱਗ ਗਿਆ ਤੁਹਾਨੂੰ?
ਹਾਂਜੀ।
ਹਾਂ, ਹੁਣ ਆ ਗਈ ਤੀਜੀ ਪੰਕਤੀ। ਇਹ ਜਿਹੜੀ ਪੰਕਤੀ ਹੈ 591 ਅੰਗ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਆਉਂਦੀ ਹੈ। ਇਸ ਨੂੰ ਆਮ ਹੀ ਸੰਗਤਾਂ ਕਈ ਗਲਤ ਉਚਾਰਨ ਕਰਦੀਆਂ, ਕਿਉਂਕਿ ਗੁਰਬਾਣੀ ਦੇ ਵਿੱਚ ਕਿਤੇ ਵੀ ਅਧਕ ਨਹੀਂ ਆਉਂਦਾ ਲੱਗਿਆ ਹੋਇਆ, ਪਰ ਕਈ ਸ਼ਬਦ ਇਹੋ ਜਿਹੇ ਨੇ ਜਿਨ੍ਹਾਂ ਦੇ ਅਧਕ ਲਾ ਕੇ ਉਚਾਰਨ ਕਰਨਾ ਹੈ। ਜੋ ਗੁਰਮੁਖ ਨਾਮ ਧਿਆਏ ਦੇ ਤਿੰਨੀ ਚੜੀ, ਇਸ ਨੂੰ ਕਈ ਸੰਗਤਾਂ ਚਵਗਣ ਪੜ੍ਹਦੀਆਂ, ਚਵਗਣ, ਚੱਚਾ ਵਾਵਾ ਗੱਗਾ ਨਾਣੇ ਸਿਆਰੀ, ਚਵਗਣ। ਪਰ ਇਹ ਚਵਗਣ ਨਹੀਂ ਉਚਾਰਨ ਕਰਨਾ, ਇਸ ਨੂੰ ਅਧਕ ਲਾ ਕੇ ਉਚਾਰਨ ਕਰਨਾ ਹੈ। ਕਿਵੇਂ ਉਚਾਰਨ ਕਰਨਾ ਹੈ? ਜੋ ਗੁਰਮੁਖ ਨਾਮ ਧਿਆਏ ਦੇ ਤਿੰਨੀ ਚੜੀ ਚਵੱਗਣ ਵੰਨੀ, ਚਵੱਗਣ ਉਚਾਰਨ ਕਰਨਾ ਹੈ।
ਚਵੱਗਣ।
ਸਾਰੀ ਪੰਕਤੀ ਪੜ੍ਹ ਕੇ ਦੱਸੋ।
ਜੋ ਗੁਰਮੁਖ ਨਾਮ ਧਿਆਏ ਦੇ ਤਿੰਨੀ ਚੜੀ ਚਵੱਗਣ ਵੰਨੀ।
ਹਾਂ, ਚੜੀ ਚਵੱਗਣ ਵੰਨੀ, ਵੰਨੀ ਚਵੱਗਣ ਉਚਾਰਨ ਕਰਨਾ, ਇਸ ਨੂੰ ਚਵਗਣ ਨਹੀਂ ਬੋਲਣਾ।
ਠੀਕ ਹੈ ਜੀ।
ਸ਼ੁੱਧ ਉਚਾਰਨ ਹੈ ਚਵੱਗਣ।
ਚਵੱਗਣ।
ਲਾਗੀ ਸਮਝਣਾ ਇਸ ਦੀ ਪੰਕਤੀ ਦੀ?
ਹਾਂਜੀ।
ਇਹ ਕਿੰਨੇ ਅੰਗ ਤੇ ਆਉਂਦੀ ਹੈ? 591 ਅੰਗ ਤੇ।
591।
ਹਾਂ, ਵਡਹੰਸ ਕੀ ਵਾਰ ਮਹੱਲਾ ਚੌਥਾ, ਲਲਾ ਬਹਿਲੀਮਾ ਕੀ ਧੁਨ ਗਾਵਣੀ 585 ਅੰਗ ਤੇ ਆਉਂਦੀ ਹੈ। ਆਹ ਸ਼ਬਦ ਜਿਹੜੀ ਪੰਕਤੀ ਹੈ ਇਹ 576 ਅੰਗ ਤੇ ਆਉਂਦੀ। ਸੋ ਘਰ ਲੱਧਾ ਸਹਿਜ ਸਮੱਧਾ ਹਰ ਕਾ ਨਾਮ ਆਧਾਰਾ। ਲਾਗੀ ਸਮਝ ਸਾਰੀ ਪੰਕਤੀਆਂ ਦੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।